ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਰੁੱਖਾਂ ਦੀਆਂ ਪ੍ਰਕਿਰਿਆਵਾਂ ਬਾਰੇ ਗੱਲ ਕਰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਜਿਹੜੇ ਪਹਾੜੀ ਇਲਾਕੇ ਵਿੱਚ ਰੁੱਖ ਹੁੰਦੇ ਆ, ਉਹ ਜਿਹੜੇ ਹੈਗੇ ਆ ਹਮੇਸ਼ਾ ਹਰੇ ਕਿਉਂ ਰਹਿੰਦੇ ਆ ਤੇ ਉੱਥੇ ਭਾਰੀ ਬਰਫ਼ ਪੈ ਜੇ ਉਹ ਵੀ ਨੁਕਸਾਨ ਨਹੀਂ ਕਰਦੇ, ਬਹੁਤ ਜ਼ਿਆਦਾ ਸਰਦੀ ਪੈ ਜੇ ਉਹ ਵੀ ਨੁਕਸਾਨ ਨਹੀਂ। ਇਹਦੇ ਕਾਰਨ ਕੀ ਹੈਗਾ ਵੀ ਜਿਵੇਂ ਚੀਲ ਦਾ ਰੁੱਖ ਹੋਇਆ, ਜਿਵੇਂ ਸਾਡੇ ਦੇਵਦਾਰ ਦਾ ਰੁੱਖ ਹੈ, ਫਿਰ ਦੇ ਰੁੱਖ ਹੋਏ, ਇਹ ਕਿਉਂ ਹਰੇ ਰਹਿੰਦੇ ਆ ਤੇ ਇਹਦੇ ਬਰਫ਼ ਕਿਉਂ ਨਹੀਂ ਨੁਕਸਾਨ ਕਰਦੀ? ਇਹ ਸਭ ਤੋਂ ਪਹਿਲਾਂ ਸਮਝਣਾ ਪੈਣਾ। ਇਹਨਾਂ ਰੁੱਖਾਂ ਦੇ ਪੱਤੇ ਚੌੜੇ ਨਹੀਂ ਹੁੰਦੇ, ਸੂਈਆਂ ਵਾਲੇ ਪੱਤੇ ਹੁੰਦੇ ਆ। ਜਿਹੜੇ ਬਰਫ਼ ਪੈਂਦੀ ਵੀ ਹੈ ਤਾਂ ਬਰਫ਼ ਉਹ ਮਤਲਬ ਉੱਤੋਂ ਰੁੜ ਜਾਂਦੀ ਹੈਗੀ ਆ, ਉਹ ਥੱਲੇ ਗਿਰ ਜਾਂਦੀ ਹੈਗੀ ਬਰਫ਼। ਤੇ ਉਸ ਤੋਂ ਬਾਅਦ ਪੱਤਿਆਂ ਦੇ ਵਿੱਚ ਮੋਮ ਦੀ ਲੇਅਰ ਹੁੰਦੀ ਹੈ, ਮਤਲਬ ਉੱਤੇ ਜਿਹੜੀ ਹੈਗੀ ਆ, ਉਹ ਪਾਣੀ ਨੂੰ ਜੰਮਣ ਤੋਂ ਰੋਕਦੀ ਹੈ ਅਤੇ ਪੱਤਿਆਂ ਦੀ ਨਮੀ ਬਣਾਈ ਰੱਖਦੀ ਹੈ। ਕਿ ਸਮਝਣਾ ਪੈਣਾ ਸਾਨੂੰ। ਤੀਜੀ ਗੱਲ, ਜਿਹੜੇ ਇਹਨਾਂ ਦੇ ਸੈੱਲਾਂ ਵਿੱਚ ਖਾਸ ਇੱਕ ਤਰਲ ਪਦਾਰਥ ਹੁੰਦਾ, ਜਿਹੜਾ ਇਸ ਨੇ ਸੈੱਲਾਂ ਵਿੱਚ ਜਿਹੜੀ ਬਰਫ਼ਬਾਰੀ ਹੋਣੀ ਸੈੱਲਾਂ ਨੂੰ ਜੰਮਣ ਤੋਂ ਰੋਕਦੀ ਹੈ। ਇਸ ਲਈ ਰੁੱਖ ਜਿਹੜਾ ਜਿਉਂਦਾ ਰਹਿ ਸਕਦਾ ਇੰਨੀ ਸਰਦੀ ਦੇ ਵਿੱਚ, ਇੰਨੀ ਮਤਲਬ ਬਰਫ਼ ਦੇ ਵਿੱਚ। ਤੇ ਇਹ ਰੁੱਖ ਜਿਹੜੇ ਹੌਲੀ ਹੌਲੀ ਵੱਧਦੇ ਆ, ਮੰਨ ਲਓ, ਇਹ ਵੀ ਸਮਝਣਾ ਪੈਣਾ ਸਾਨੂੰ, ਇਸ ਲਈ ਉਹਨੂੰ ਘੱਟ ਊਰਜਾ ਦੀ ਲੋੜ ਪੈਂਦੀ ਹੈ। ਦੂਸਰੀ ਗੱਲ, ਜਦੋਂ ਵੀ ਇਹਨਾਂ ਨੂੰ ਮੌਕਾ ਲੱਗਦਾ, ਇਹ ਸਮਝਣਾ ਪੈਣਾ ਸਾਨੂੰ, ਇਹ ਫੋਟੋਸਿੰਥੇਸਿਸ ਇੱਕ ਪ੍ਰਕਿਰਿਆ ਹੁੰਦੀ ਹੈ ਜਿਹਦੇ ਨਾਲ ਖਾਣਾ ਬਣਾਉਂਦੇ ਆ, ਭੋਜਨ ਬਣਾਉਂਦੇ ਆ। ਇਹ ਜਦੋਂ ਵੀ ਇਹਨਾਂ ਨੂੰ ਹਰੇ ਰਹਿਣ ਕਰਕੇ ਜਦੋਂ ਮੌਕਾ ਲੱਗਦਾ, ਮਾੜਾ ਜਿਹਾ ਸੂਰਜ ਦੀ ਰੋਸ਼ਨੀ ਪਈ, ਇਹਨਾਂ ਨੇ ਫਟਾਫਟ ਉਹਦਾ ਰੋਟੀ ਵੀ ਬਣਾਉਣੀ ਆ, ਖਾਣਾ ਭੋਜਨ ਬਣਾ ਲੈਂਦੇ ਆ। ਇਸ ਲਈ ਜਿਹੜੇ ਹੈਗੇ ਆ ਇਹਨਾਂ ਇਲਾਕਿਆਂ ਵਿੱਚ, ਜਿਹੜੇ ਠੰਡੇ ਇਲਾਕੇ ਹੈਗੇ ਆ, ਬਰਫ਼ਬਾਰੀ ਵਾਲੇ ਇਲਾਕੇ ਹੈਗੇ ਆ, ਇਹਨਾਂ ਦੇ ਸੂਈਆਂ ਵਰਗੇ ਪੱਤੇ ਹੁੰਦੇ ਆ ਤਾਂ ਕਿ ਬਰਫ਼ ਥੱਲੇ ਗਿਰ ਜਾਵੇ। ਤੇ ਇਹ ਕੁਦਰਤ ਨੇ ਇੱਕ ਪ੍ਰਕਿਰਿਆ ਦਿੱਤੀ ਹੈਗੀ ਇਹਨੂੰ ਜਿਉਂਦੇ ਰਹਿਣ ਵਾਸਤੇ। ਇਹਨਾਂ ਪ੍ਰਕਿਰਿਆ ਨੂੰ ਸਮਝੀਏ ਆਪਾਂ, ਇਹਨਾਂ ਨੂੰ ਜਾਣੀਏ ਤੇ ਇਹਨਾਂ ਦਾ ਸਤਿਕਾਰ ਕਰੀਏ। ਧੰਨਵਾਦ।